ਅੱਜ ਤੁਹਾਡੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਵੀਡੀਓ ਲੈ ਕੇ ਆਏ, ਬਹੁਤ ਇੰਪੋਰਟੈਂਟ ਵੀਡੀਓ। ਤੇ ਇਹ ਜਿਹੜੀ ਵੀਡੀਓ ਤੁਹਾਨੂੰ ਇੱਕ ਪ੍ਰੋਫਿਟੇਬਲ ਟ੍ਰੇਡਰ ਬਣਾ ਸਕਦੀ ਹੈ। ਜਿਹੜੀ ਚੀਜ਼ ਤੁਹਾਨੂੰ ਦੱਸਣ ਵਾਲੇ ਹਾਂ, ਜਿਹੜੀ ਕਲਾ ਤੁਹਾਨੂੰ ਦੱਸਣ ਵਾਲੇ ਆ, ਇਸ ਕਲਾ ਨੂੰ ਜੇ ਤੁਸੀਂ ਸਿੱਖ ਲਿਆ, ਸਮਝ ਲਿਆ ਤੇ ਇੰਪਲੀਮੈਂਟ ਕਰਨਾ ਸ਼ੁਰੂ ਕਰਤਾ, ਸੋ ਤੁਸੀਂ ਇੱਕ ਬਹੁਤ ਵਧੀਆ ਇੱਕ ਬਹੁਤ ਵਧੀਆ ਟ੍ਰੇਡਰ ਬਣ ਸਕਦੇ ਜੋ। ਸੋ ਇਹ ਜਿਹੜੀ ਕਲਾ, ਇਹਨੂੰ ਕਹਿੰਦੇ ਆਪਾਂ stop loss trailing. Stop loss ਨੂੰ ਅੱਗੇ ਕਰਦੇ ਜਾਣਾ, ਆਪਣੇ Profit ਨੂੰ ਤੁਸੀਂ ਲਾ ਲਓ ਕਿ ਬੁੱਕ ਕਰਦੇ ਜਾਣਾ, ਆਪਣੇ Profit ਨੂੰ ਸੇਫ ਕਰਦੇ ਜਾਣਾ, ਸੇਫ ਤਰੀਕੇ ਦੇ ਨਾਲ ਵੱਡੇ ਤੋਂ ਵੱਡਾ Profit ਲੈਣ ਲੈਣ ਦਾ ਤਰੀਕਾ। ਸੋ ਦੇਖੋ, ਹਮੇਸ਼ਾ ਜਦੋਂ ਵੀ ਆਪਾਂ ਕੋਈ ਕੈਂਡਲਸਟਿਕ ਪੈਟਰਨ ਵਾਲੀ, ਚਾਰਟ ਪੈਟਰਨ ਵਾਲੀ ਵੀਡੀਓ ਪਾਈ ਆ, ਉਸ ਵੀਡੀਓ ਦੇ ਵਿੱਚ ਹਮੇਸ਼ਾ ਮੈਂ ਇਹ ਗੱਲ ਕਹੀ ਆ ਕਿ ਜਦੋਂ ਤੁਸੀਂ ਐਂਟਰੀ ਕਰ ਲਈ, ਉਸ ਤੋਂ ਬਾਅਦ ਸਟਾਪ ਲਾਸ ਨੂੰ ਟ੍ਰੇਲ ਕਰਕੇ ਵੱਡੇ ਤੋਂ ਵੱਡਾ Profit ਲਓ। ਸਟਾਪ ਲਾਸ ਨੂੰ ਟ੍ਰੇਲ ਕਰਕੇ ਵੱਡੇ ਤੋਂ ਵੱਡਾ Profit ਲਓ। ਇਹ ਗੱਲ ਹਮੇਸ਼ਾ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹੀ ਆ। ਹੁਣ ਤੇ ਇੱਕ ਗੱਲ ਦੇਖੋ, ਆਪਾਂ ਰਿਸਕ ਟੂ ਰਿਵਾਰਡ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਹੈ ਕਿ ਜੇ ਪ੍ਰੋਫਿਟੇਬਲ ਬਣਨਾ ਚਾਹੁੰਦੇ ਜੋ ਟ੍ਰੇਡਿੰਗ ਦੇ ਵਿੱਚ, ਸੋ ਇਹਦੇ ਵਿੱਚ ਦੇਖੋ ਇੱਕੋ ਚੀਜ਼ ਆ, ਕੋਈ ਵੀ ਤਰੀਕਾ ਤੁਹਾਡੇ ਕੋਲ ਹੋਏ, ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ। ਚੰਗੇ ਤੋਂ ਚੰਗਾ ਤਰੀਕਾ ਕੀ ਹੋ ਸਕਦਾ? ਦਸਾਂ ਦੇ ਵਿੱਚੋਂ ਸੱਤ ਵਾਰ, ਅੱਠ ਵਾਰ Profit ਦੇ ਦੂਗਾ, ਦੋ ਵਾਰ, ਤਿੰਨ ਵਾਰ ਸਟਾਪ ਲਾਸ ਹਿੱਟ ਹੋਊਗਾ। ਸੋ ਸਟਾਪ ਲਾਸ ਨੂੰ ਹਿੱਟ ਹੋਣ ਤੋਂ ਨਹੀਂ ਰੋਕ ਸਕਦੇ ਆਪਾਂ। ਹਰ ਇੱਕ ਤਰੀਕੇ ਦੇ ਵਿੱਚ ਸਟਾਪ ਲਾਸ ਨੇ ਹਿੱਟ ਹੋਣਾ ਹੀ ਹੋਣਾ ਕਦੇ ਨਾ ਕਦੇ। ਸੋ ਇਸ ਕਰਕੇ ਉਹਨੂੰ ਹਿੱਟ ਹੋਣ ਤੋਂ ਤਾਂ ਆਪਾਂ ਰੋਕ ਨਹੀਂ ਸਕਦੇ, ਪਰ ਗੱਲ ਇਹ ਹੈ ਕਿ ਜਦੋਂ ਆਪਾਂ ਸਹੀ ਹੋਈਏ ਉਦੋਂ ਆਪਾਂ ਵੱਡਾ Profit ਲਈਏ, ਜਦੋਂ ਆਪਾਂ ਗਲਤ ਹੋਈਏ ਉਦੋਂ ਆਪਾਂ ਛੋਟਾ ਸਟਾਪ ਲਾਸ ਦਈਏ। ਇਹਨੂੰ ਕਹਿੰਦੇ ਰਿਸਕ ਟੂ ਰਿਵਾਰਡ, ਕਿ ਸਟਾਪ ਲਾਸ ਆਪਣਾ ਛੋਟਾ ਤੇ Profit ਆਪਣਾ ਵੱਡਾ। ਪਰ ਇਸ ਚੀਜ਼ ਨੂੰ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਮਾਰਕੀਟ ਪਤਾ ਕਿਵੇਂ ਚੱਲਦੀ? ਮਾਰਕੀਟ ਇਸ ਪ੍ਰਕਾਰ ਚੱਲਦੀ ਹੈ ਕਿ ਥੱਲੇ ਗਈ, ਫਿਰ ਉੱਤੇ ਆਈ ਥੋੜਾ ਜਿਹਾ, ਫਿਰ ਥੱਲੇ ਗਈ, ਫਿਰ ਥੋੜਾ ਜਿਹਾ ਉੱਤੇ ਆਈ, ਫਿਰ ਥੱਲੇ ਗਈ। ਇਸ ਪ੍ਰਕਾਰ ਚੱਲਦੀ ਹੈ ਡਾਊਨ ਟ੍ਰੈਂਡ ਦੇ ਵਿੱਚ। ਤੇ ਅਪ ਟ੍ਰੈਂਡ ਦੇ ਵਿੱਚ ਵੀ ਆਪਾਂ ਨੂੰ ਪਤਾ ਕਿਵੇਂ ਚੱਲਦੀ ਹੈ। ਥੋੜਾ ਜਿਹਾ ਉੱਤੇ ਗਈ, ਫਿਰ ਥੋੜਾ ਜਿਹਾ ਥੱਲੇ ਆਈ, ਸੌਰੀ, ਪਹਿਲਾਂ ਉੱਤੇ ਗਈ, ਫਿਰ ਥੋੜਾ ਜਿਹਾ ਥੱਲੇ ਆਈ, ਫਿਰ ਉੱਤੇ ਗਈ, ਫਿਰ ਥੋੜਾ ਜਿਹਾ ਥੱਲੇ ਆਈ, ਫਿਰ ਉੱਤੇ ਗਈ, ਇਸ ਪ੍ਰਕਾਰ ਚੱਲਦੀ ਹੈ। ਸੋ ਇਹਦੇ ਵਿੱਚ ਕੀ ਹੁੰਦਾ, ਜਦੋਂ ਦੇਖੋ ਆਪਾਂ ਨੂੰ ਦਿਖਦਾ ਕਿ ਆਪਣੀ ਟ੍ਰੇਡ ਦੇ ਵਿੱਚ ਪੰਜ ਸੌ ਦਾ Profit ਚੱਲਣ ਡਿਆ, ਫਿਰ ਜਦੋਂ ਥੋੜਾ ਜਿਹਾ ਉੱਤੇ ਆਉਂਦੀ, ਫਿਰ Profit ਆਪਣਾ ਘਟ ਕੇ ਰਹਿ ਜਾਂਦਾ ਢਾਈ ਸੌ। ਫਿਰ ਉੱਥੇ ਆਪਾਂ ਨੂੰ ਇਹ ਡਰ ਲੱਗਦਾ ਕਿ ਕਿਤੇ ਮੇਰਾ ਇਹ ਵੀ Profit ਜਿੰਨਾ ਚੱਲਣ ਡਿਆ, ਇਹ ਵੀ ਨਾ ਮੈਂ ਗਵਾ ਬੈਠਾ। ਇਸ ਕਰਕੇ ਆਪਾਂ Profit ਛੋਟਾ ਜਿਹਾ ਲੈ ਕੇ ਨਿਕਲ ਜਾਂਦੇ ਆ ਤੇ ਸਟਾਪ ਲਾਸ ਹਮੇਸ਼ਾ ਆਪਾਂ ਬਹੁਤ ਵੱਡਾ ਲੈਂਦੇ ਆ। ਸੋ ਇਸੇ ਕਰਕੇ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਏ ਆ, ਸਟਾਪ ਲਾਸ ਟ੍ਰੇਲਿੰਗ। ਹੁਣ ਇਹਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਡਰ ਨਹੀਂ ਲੱਗੂਗਾ ਕਿ ਤੁਹਾਡਾ ਕਿਤੇ ਮੰਨ ਲਓ ਜਿਹੜਾ Profit ਚੱਲਣ ਡਿਆ ਟ੍ਰੇਡ ਦੇ ਵਿੱਚ, ਉਹ ਲਾਸ ਦੇ ਵਿੱਚ ਨਾ ਕਨਵਰਟ ਹੋ ਜੇ। ਨਹੀਂ ਹੋਊਗਾ ਜੇ ਤੁਸੀਂ ਸਟਾਪ ਲਾਸ ਟ੍ਰੇਲ ਕਰਨਾ ਸਿੱਖ ਲਿਆ। ਸੋ ਜੇ ਤੁਹਾਡੇ ਖਿਲਾਫ ਵੀ ਟ੍ਰੇਡ ਹੋ ਜਾਊਗੀ, ਫਿਰ ਉਹਦੇ ਵਿੱਚ ਵੀ ਤੁਹਾਡਾ Profit ਦੇ ਵਿੱਚ ਹੀ ਕੱਟਿਆ ਜਾਊਗਾ ਇਸ ਤਰੀਕੇ ਦੇ ਨਾਲ। ਸੋ ਇਹ ਤਰੀਕਾ ਕੀ, ਇਹਨੂੰ ਸਮਝਦੇ ਆਪਾਂ ਧਿਆਨ ਦੇ ਨਾਲ। ਸੋ ਦੋਨਾਂ ਟ੍ਰੈਂਡ ਦੇ ਵਿੱਚ ਆਪਾਂ ਗੱਲ ਕਰਾਂਗੇ, ਡਾਊਨ ਟ੍ਰੈਂਡ ਦੇ ਵਿੱਚ ਵੀ ਤੇ ਅਪ ਟ੍ਰੈਂਡ ਦੇ ਵਿੱਚ ਵੀ ਸਟਾਪ ਲਾਸ ਆਪਾਂ ਕਿਵੇਂ ਟ੍ਰੇਲ ਕਰਨਾ। ਬਾਕੀ ਜਿਹੜਾ ਸਟਾਪ ਲਾਸ ਟ੍ਰੇਲ ਕਰਨ ਦਾ ਤੁਹਾਨੂੰ ਤਰੀਕਾ ਦੱਸਾਂਗੇ, ਇਹ ਆਪਸ਼ਨ ਟ੍ਰੇਡ ਜੇ ਕਰਨੀ ਤੁਸੀਂ ਨਿਫਟੀ, ਬੈਂਕ ਨਿਫਟੀ ਦੇ ਵਿੱਚ ਜਾਂ ਫਿਰ ਸਟਾਕਸ ਦੇ ਵਿੱਚ ਇੰਟਰਾਡੇ ਕਰਨੀ, ਦੋਨਾਂ ਵਾਸਤੇ ਸੇਮ ਹੈ। ਈਵਨ ਜੇ ਤੁਸੀਂ ਸਵਿੰਗ ਟ੍ਰੇਡ ਕਰਨੀ ਹੈ ਸਟਾਕਸ ਦੇ ਵਿੱਚ, ਉਹਦੇ ਵਾਸਤੇ ਵੀ ਸੇਮ ਹੀ ਤਰੀਕਾ। ਬਾਕੀ ਟਾਈਮ ਫਰੇਮ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਜੋ, ਹਰ ਇੱਕ ਟਾਈਮ ਫਰੇਮ ਤੇ ਤਰੀਕਾ ਇਸੇ ਤਰ੍ਹਾਂ ਹੀ ਆ। ਤੇ ਹੁਣ ਫਿਲਹਾਲ ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਕੀਤਾ ਹੋਇਆ ਤੇ ਨਿਫਟੀ ਦਾ ਆਪਾਂ ਚਾਰਟ ਖੋਲ੍ਹਿਆ ਹੋਇਆ। ਨਿਫਟੀ ਦਾ ਚਾਰਟ ਖੋਲ੍ਹਿਆ ਤੇ ਪੰਜ ਮਿੰਟ ਦਾ ਟਾਈਮ ਫਰੇਮ ਕੀਤਾ ਹੋਇਆ। ਸੋ ਤੁਹਾਡੇ ਸਾਹਮਣੇ ਇੱਥੇ ਦੇਖੋ ਐਮ ਪੈਟਰਨ ਬਣਿਆ, ਐਮ ਪੈਟਰਨ ਬਣਿਆ। ਸੋ ਐਮ ਪੈਟਰਨ ਦੇਖੋ ਇੱਥੇ ਜਿੱਥੇ ਮੈਂ ਲਾਈਨ ਕੀਤੀ ਹੋਈ ਆ, ਆਹ ਵਾਲੀ ਜਿੱਥੇ ਹੱਥ ਕੀਤਾ ਹੋਇਆ ਮਾਊਸ ਦਾ, ਹੈ ਨਾ। ਸੋ ਇੱਥੋਂ ਜਦੋਂ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਇੱਥੇ ਆਪਣੀ ਐਂਟਰੀ ਬਣਦੀ ਆ, ਇੱਥੇ ਐਮ ਪੈਟਰਨ ਆਪਣਾ ਕੰਪਲੀਟ ਹੁੰਦਾ। ਤੇ ਸਟਾਪ ਲਾਸ ਆਪਣਾ ਕਿੱਥੇ ਰਹੂਗਾ? ਸਵਿੰਗ ਹਾਈ ਤੇ, ਜਿਹੜਾ ਲੇਟੈਸਟ ਸਵਿੰਗ ਹਾਈ ਆ ਤਾਜ਼ਾ ਤਾਜ਼ਾ। ਸੋ ਇੱਥੇ ਆਪਣਾ ਸਟਾਪ ਲਾਸ ਰਹੂਗਾ, ਜਿੱਥੇ ਹੁਣ ਮੈਂ ਆਹ ਲਾਈਨ ਕੀਤੀ ਹੋਈ ਆ, ਇੱਥੇ ਆਪਣਾ ਸਟਾਪ ਲਾਸ। ਤੇ ਆ ਜਦੋਂ ਬ੍ਰੇਕ ਹੋ ਗਿਆ, ਉਸ ਤੋਂ ਬਾਅਦ ਆਪਣੀ ਐਂਟਰੀ ਐਮ ਪੈਟਰਨ ਦੇ ਵਿੱਚ, ਠੀਕ ਹੈ। ਹੁਣ ਉਸ ਤੋਂ ਬਾਅਦ ਦੇਖੋ ਮਾਰਕੀਟ ਆਪਣੀ ਡਾਇਰੈਕਸ਼ਨ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦੀ। ਜਦੋਂ ਮਾਰਕੀਟ ਥੱਲੇ ਨੂੰ ਜਾਂਦੀ ਕੀ ਕਰਦੀ ਆ? ਲਾਲ ਕੈਂਡਲ ਬਣਾਉਂਦੀ ਆ, ਲਾਲ ਕੈਂਡਲ ਬਣਾਉਂਦੀ ਜਦੋਂ ਥੱਲੇ ਨੂੰ ਜਾਂਦੀ ਮਾਰਕੀਟ। ਪਰ ਆਪਾਂ ਵੇਟ ਕਰਨਾ ਹਰੇ ਕੈਂਡਲ ਬਣਦਾ। ਜਦੋਂ ਦੇਖੋ ਲਾਲ ਕੈਂਡਲ ਬਣਾਉਂਦੇ ਬਣਾਉਂਦੇ ਹਰਾ ਕੈਂਡਲ ਬਣਦਾ ਆ, ਤੇ ਹਰਾ ਕੈਂਡਲ ਬਣਨ ਤੋਂ ਬਾਅਦ ਆਪਾਂ ਵੇਟ ਕਰਨਾ ਆ ਲੋ ਬ੍ਰੇਕ ਹੋਣ ਦਾ, ਜਿਹੜਾ ਪਹਿਲਾ ਲੋ ਬਣਾਇਆ। ਹੁਣ ਲਾਲ ਕੈਂਡਲ ਨੇ ਇੱਥੇ ਦੇਖੋ ਆ ਪਹਿਲਾ ਲੋ ਬਣਾਇਆ ਸੀ ਇੱਥੇ। ਹੁਣ ਇਹ ਲੋ ਜਦੋਂ ਬ੍ਰੇਕ ਹੋ ਜਾਂਦਾ ਹੈ, ਇੱਥੇ ਜਾ ਕੇ ਬ੍ਰੇਕ ਹੁੰਦਾ। ਜਦੋਂ ਇਹ ਲੋ ਬ੍ਰੇਕ ਹੋਇਆ, ਫਿਰ ਸਟਾਪ ਲਾਸ ਨੂੰ ਇੱਥੋਂ ਚੁੱਕੋ ਤੇ ਇਸ ਹਰੇ ਕੈਂਡਲ ਦੇ ਹਾਈ ਦੇ ਉੱਤੇ ਕਰ ਦਿਓ। ਇੱਥੇ ਜ਼ਰੂਰੀ ਨਹੀਂ ਕਿ ਹਰੇ ਕੈਂਡਲ ਦਾ ਹੀ ਹਾਈ ਤੇ ਕਰਨਾ। ਜੇ ਦੇਖੋ ਲਾਲ ਕੈਂਡਲ ਦਾ ਹਾਈ ਉੱਤੇ ਲਾਲ ਕੈਂਡਲ ਦੇ ਹਾਈ ਤੇ ਕਰ ਦਿਓ, ਜੇ ਹਰੇ ਕੈਂਡਲ ਦਾ ਹਾਈ ਉੱਤੇ ਫਿਰ ਹਰੇ ਕੈਂਡਲ ਦੇ ਹਾਈ ਤੇ ਕਰ ਦਿਓ। ਫਿਰ ਉਸ ਤੋਂ ਬਾਅਦ ਆ ਥੱਲੇ ਚੱਲੋ, ਫਿਰ ਉਸ ਤੋਂ ਬਾਅਦ ਫਿਰ ਵੇਟ ਕਰੋ ਹਰਾ ਕੈਂਡਲ ਬਣਦਾ। ਫਿਰ ਹਰਾ ਕੈਂਡਲ ਬਣਿਆ ਤੇ ਹੁਣ ਵੇਟ ਕਰੋ ਹਰੇ ਕੈਂਡਲ ਦਾ ਲੋ ਬ੍ਰੇਕ ਹੋਣ ਦਾ। ਹੁਣ ਦੇਖੋ ਇੱਥੇ ਹਰੇ ਕੈਂਡਲ ਦਾ ਲੋ ਬ੍ਰੇਕ ਹੋਇਆ ਤੇ ਫਿਰ ਉਸ ਤੋਂ ਬਾਅਦ ਸਟਾਪ ਲਾਸ ਨੂੰ ਇੱਥੋਂ ਚੁੱਕ ਕੇ ਆਪਾਂ ਇੱਥੇ ਲੈ ਆਉਣਾ, ਇੱਥੇ ਲੈ ਆਉਣਾ। ਹੁਣ ਆਪਣਾ ਸਟਾਪ ਲਾਸ ਇੱਥੇ ਆ ਗਿਆ। ਫਿਰ ਉਸ ਤੋਂ ਬਾਅਦ ਆਪਾਂ ਵੇਟ ਕਰਨਾ ਹਰਾ ਕੈਂਡਲ ਬਣਦਾ। ਫਿਰ ਉਸ ਤੋਂ ਬਾਅਦ ਦੇਖੋ ਦੋ ਹਰੇ ਕੈਂਡਲ ਬਣੇ ਤੇ ਫਿਰ ਉਸ ਤੋਂ ਬਾਅਦ ਆਪਾਂ ਵੇਟ ਕਰਨਾ ਲੋ ਬ੍ਰੇਕ ਹੋਣ ਦਾ। ਫਿਰ ਦੇਖੋ ਇੱਥੇ ਆ ਕੇ ਇਸ ਕੈਂਡਲ ਨੇ ਲੋ ਬ੍ਰੇਕ ਕਰਤਾ ਪਹਿਲੇ ਹਰੇ ਕੈਂਡਲ ਦਾ, ਤੇ ਜਦੋਂ ਲੋ ਬ੍ਰੇਕ ਕਰਤਾ ਉਸ ਤੋਂ ਬਾਅਦ ਸਟਾਪ ਲਾਸ ਨੂੰ ਇੱਥੋਂ ਚੁੱਕ ਕੇ ਆਪਾਂ ਇੱਥੇ ਲੈ ਆਉਣਾ। ਫਿਰ ਉਸ ਤੋਂ ਬਾਅਦ ਥੱਲੇ ਜਾਣ ਦਿਓ। ਫਿਰ ਉਸ ਤੋਂ ਬਾਅਦ ਲਗਾਤਾਰ ਲਾਲ ਕੈਂਡਲ ਬਣ ਡਏ ਆ। ਤੇ ਜੇ ਥੱਲੇ ਦੇਖੋ ਆਪਾਂ ਨੂੰ ਕੋਈ ਲੱਗਣ ਡਿਆ ਕਿ ਕੋਈ ਮਜ਼ਬੂਤ ਸਪੋਰਟ ਹੈ, ਉੱਥੋਂ ਮਾਰਕੀਟ ਮੁੜ ਸਕਦੀ ਹੈ, ਸੋ ਫਿਰ ਆਪਾਂ ਉੱਥੇ ਜਾ ਕੇ ਐਗਜ਼ਿਟ ਵੀ ਕਰ ਸਕਦੇ ਹਾਂ, ਜਾਂ ਫਿਰ ਥੋੜ੍ਹਾ ਜਿਹਾ ਮਤਲਬ ਕਿ ਫਾਸਟ ਇੱਥੋਂ ਸਟਾਪ ਲਾਸ ਨੂੰ ਆਪਾਂ ਚੁੱਕ ਕੇ ਇੱਥੇ ਜ਼ਿਆਦਾ ਹੀ ਲਾਗੇ ਕਰ ਸਕਦੇ ਹਾਂ। ਸੋ ਜਿਵੇਂ ਆਪਾਂ ਨੂੰ ਇੱਥੇ ਪਤਾ ਇੱਥੇ ਸਪੋਰਟ ਹੈ ਕਿ ਇੱਥੋਂ ਮਾਰਕੀਟ ਮੁੜ ਸਕਦੀ ਹੈ, ਸੋ ਇੱਥੇ ਇੱਕ ਤਾਂ ਮਤਲਬ ਕਿ ਸਿੱਧਾ ਆਪਾਂ ਐਗਜ਼ਿਟ ਕਰ ਸਕਦੇ ਹਾਂ, ਦੂਜਾ ਗੱਲ ਇਹ ਆ ਕਿ ਕੋਈ ਪੈਟਰਨ ਜੇ ਇੱਥੋਂ ਬਣ ਜਾਂਦਾ ਰਿਵਰਸਲ, ਫਿਰ ਆਪਾਂ ਐਗਜ਼ਿਟ ਕਰ ਸਕਦੇ ਹਾਂ। ਸੋ ਜਿਵੇਂ ਦੇਖੋ ਇੱਥੇ ਪੈਟਰਨ ਬਣ ਗਿਆ ਸੀ ਡਬਲਿਊ ਪੈਟਰਨ, ਡਬਲਿਊ ਪੈਟਰਨ ਬਣ ਗਿਆ, ਸਟਾਪ ਲਾਸ ਨੂੰ ਇੱਥੋਂ ਚੁੱਕੋ, ਇਸ ਡਬਲਿਊ ਪੈਟਰਨ ਦੇ ਇੱਥੇ ਹਾਈ ਤੇ ਕਰ ਦਿਓ, ਇਸ ਕੈਂਡਲ ਦੀ ਕਲੋਜ਼ਿੰਗ ਤੇ ਕਰ ਦਿਓ ਜਿੱਥੇ ਇਹ ਕੈਂਡਲ ਕਲੋਜ਼ ਹੋਇਆ। ਹੁਣ ਜਿਵੇਂ ਦੇਖੋ ਇੱਥੇ ਹਾਈ ਬ੍ਰੇਕ ਹੋਊਗਾ, ਉੱਤੇ ਨੂੰ ਜਾਣ ਲੱਗੂਗੀ ਮਾਰਕੀਟ, ਇੱਥੇ ਆਪਣਾ ਸਟਾਪ ਲਾਸ ਕੱਟਿਆ ਜਾਊਗਾ, ਪਰ ਇਹ Profit ਦੇ ਵਿੱਚ ਕੱਟਿਆ ਜਾਊਗਾ। ਹੁਣ ਦੇਖੋ ਕਿੱਥੋਂ ਆਪਾਂ ਸ਼ੁਰੂ ਕੀਤਾ ਸੀ ਤੇ ਕਿੱਥੋਂ ਤੱਕ ਆਪਾਂ ਕਿੰਨਾ ਵੱਡਾ Profit ਲੈ ਲਿਆ। ਇਹ ਹੋ ਗਿਆ ਆਪਣਾ ਡਾਊਨ ਟ੍ਰੈਂਡ ਦੇ ਵਿੱਚ। ਹੁਣ ਗੱਲ ਕਰਦੇ ਹਾਂ ਆਪਾਂ ਅਪ ਟ੍ਰੈਂਡ ਦੇ ਵਿੱਚ ਕਿਵੇਂ ਕਰਨਾ।
ਸੋ ਅਪ ਟ੍ਰੈਂਡ ਦੇ ਵਿੱਚ ਕਿਵੇਂ ਕਰਨਾ ਇਹ ਸਮਝ ਲੈਂਦੇ ਆ। ਸੋ ਹੁਣ ਤੁਹਾਡੇ ਸਾਹਮਣੇ ਦੇਖੋ W pattern ਬਣਿਆ, W pattern ਬਣਿਆ ਤੇ ਦੇਖੋ ਇੱਥੇ ਜਦੋਂ ਹਾਈ ਬ੍ਰੇਕ ਹੋਇਆ, ਜਿੱਥੇ ਮੈਂ ਲਾਈਨ ਕੀਤੀ ਹੋਈ ਆ, ਸੋ ਜਦੋਂ ਹਾਈ ਬ੍ਰੇਕ ਹੋਇਆ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਦੇ ਹਾਂ ਤੇ ਜਿਹੜਾ ਇਸ ਦਾ ਲੇਟੈਸਟ ਸਵਿੰਗ ਲੋ ਆ, ਆਹ ਵਾਲਾ, ਇਹ ਆਪਣਾ ਇਹਦੇ ਵਿੱਚ ਸਟਾਪ ਲਾਸ ਰਹੂਗਾ। ਸੋ ਐਂਟਰੀ ਕਰ ਲਈ ਆਪਾਂ, ਇੱਥੇ ਸਟਾਪ ਲਾਸ ਲਾ ਲਿਆ। ਫਿਰ ਉਸ ਤੋਂ ਬਾਅਦ ਆ ਮਾਰਕੀਟ ਨੇ ਆਪਣੀ ਡਾਇਰੈਕਸ਼ਨ ਦੇ ਵਿੱਚ ਚੱਲਣਾ ਸ਼ੁਰੂ ਕਰਤਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਵੇਟ ਕਰਾਂਗੇ? ਜਦੋਂ ਮਾਰਕੀਟ ਉੱਤੇ ਜਾਊਗੀ, ਹਰੇ ਕੈਂਡਲ ਬਣਾਊਗੀ ਤੇ ਆਪਾਂ ਇਹਦੇ ਵਿੱਚ ਵੇਟ ਕਰਨਾ ਲਾਲ ਕੈਂਡਲ ਬਣਦਾ। ਜਦੋਂ ਹਰੇ ਕੈਂਡਲ ਬਣਦੇ ਬਣਦੇ ਲਾਲ ਕੈਂਡਲ ਬਣਦਾ ਹੈ ਤੇ ਫਿਰ ਉਸ ਤੋਂ ਬਾਅਦ ਆ ਜਦੋਂ ਉਹਦਾ ਹਾਈ ਬ੍ਰੇਕ ਹੁੰਦਾ ਹੈ। ਹੁਣ ਲਾਲ ਕੈਂਡਲ ਦਾ ਦੇਖੋ ਇੱਥੇ ਹਾਈ ਥੱਲੇ ਹੈ, ਹਰੇ ਕੈਂਡਲ ਨੇ ਜਿਹੜਾ ਹਾਈ ਬਣਾਇਆ ਸੀ ਉਹ ਉੱਤੇ ਹੈ। ਸੋ ਇੱਥੇ ਜਦੋਂ ਹਰੇ ਕੈਂਡਲ ਦਾ ਹਾਈ ਬ੍ਰੇਕ ਹੋਊਗਾ, ਸਿੰਪਲ ਜਿਹਾ ਫਾਰਮੂਲਾ ਹੈ ਕਿ ਜਦੋਂ ਦੇਖੋ ਨਵਾਂ ਹਾਈ ਬਣੂਗਾ, ਹੁਣ ਆਹ ਹੀ ਪਹਿਲਾ ਹਾਈ, ਹੁਣ ਇੱਥੇ ਆਣ ਕੇ ਦੇਖੋ ਇਹਨੇ ਹਾਈ ਬ੍ਰੇਕ ਕਰਤਾ, ਨਵਾਂ ਹਾਈ ਬਣ ਗਿਆ। ਸਟਾਪ ਲਾਸ ਨੂੰ ਇੱਥੋਂ ਚੁੱਕੋ, ਥੱਲਿਓਂ ਚੁੱਕੋ ਤੇ ਇੱਥੇ ਲੈ ਆਓ, ਇਸ ਹਰੇ ਕੈਂਡਲ ਦੇ ਲੋ ਤੇ ਲੈ ਆਓ। ਇਸ ਹਰੇ ਕੈਂਡਲ ਦੇ ਲੋ ਤੇ ਲਿਆ ਸਕਦੇ ਜੋ, ਜਾਂ ਫਿਰ ਆ ਜਿਹੜੇ ਲਾਲ ਕੈਂਡਲ ਦਾ ਜੇ ਲੋ ਥੱਲੇ ਹੋਊਗਾ ਹਰੇ ਤੋਂ, ਫਿਰ ਲਾਲ ਕੈਂਡਲ ਦੇ ਲੋ ਤੇ ਲਿਆ ਸਕਦੇ ਜੋ। ਫਿਲਹਾਲ ਇੱਥੇ ਹਰੇ ਕੈਂਡਲ ਦਾ ਲੋ ਥੱਲੇ, ਇਸ ਕਰਕੇ ਆਪਾਂ ਹਰੇ ਕੈਂਡਲ ਦੇ ਲੋ ਤੇ ਸਟਾਪ ਲਾਸ ਰੱਖਾਂਗੇ। ਠੀਕ ਹੈ, ਹੁਣ ਆਪਣਾ ਸਟਾਪ ਲਾਸ ਇੱਥੇ ਆ ਗਿਆ। ਹੁਣ ਫਿਰ ਉਸ ਤੋਂ ਬਾਅਦ ਦੇਖੋ ਮਾਰਕੀਟ ਨੇ ਉੱਤੇ ਜਾਣਾ ਸ਼ੁਰੂ ਕੀਤਾ, ਫਿਰ ਲਾਲ ਕੈਂਡਲ ਬਣਾਇਆ, ਆਪਾਂ ਵੇਟ ਕਰਨਾ ਲਾਲ ਕੈਂਡਲ ਦਾ। ਲਾਲ ਕੈਂਡਲ ਬਣਾਇਆ ਤੇ ਜਿਵੇਂ ਦੇਖੋ ਲਾਲ ਕੈਂਡਲ ਦਾ ਹਾਈ ਬ੍ਰੇਕ ਹੋਇਆ, ਲਾਲ ਕੈਂਡਲ ਦਾ ਹੋ ਸਕਦਾ, ਹਰੇ ਕੈਂਡਲ ਦਾ ਹੋ ਸਕਦਾ, ਜਿਹੜਾ ਵੀ ਪਿਛਲਾ ਸਵਿੰਗ ਹਾਈ ਆ, ਜਦੋਂ ਬ੍ਰੇਕ ਹੋ ਕੇ ਨਵਾਂ ਸਵਿੰਗ ਹਾਈ ਬਣ ਗਿਆ। ਹੁਣ ਇੱਥੇ ਦੇਖੋ ਨਵਾਂ ਸਵਿੰਗ ਹਾਈ ਬਣ ਗਿਆ, ਇਸ ਹਰੇ ਕੈਂਡਲ ਨੇ ਬ੍ਰੇਕ ਕਰਤਾ ਲਾਲ ਕੈਂਡਲ ਦਾ ਹਾਈ, ਤੇ ਸਟਾਪ ਲਾਸ ਨੂੰ ਆਪਾਂ ਇੱਥੋਂ ਚੁੱਕ ਕੇ ਇਸ ਲਾਲ ਕੈਂਡਲ ਦੇ ਲੋ ਥੱਲੇ ਲੈ ਆਉਣਾ। ਤੇ ਫਿਰ ਉਸ ਤੋਂ ਬਾਅਦ ਆਪਾਂ ਉੱਤੇ ਜਾਣਾ ਸ਼ੁਰੂ ਕਰਤਾ, ਫਿਰ ਲਾਲ ਕੈਂਡਲ ਬਣਿਆ ਤੇ ਫਿਰ ਲਾਲ ਕੈਂਡਲ ਦਾ ਅਗਲੇ ਹਰੇ ਕੈਂਡਲ ਨੇ ਹਾਈ ਬ੍ਰੇਕ ਕਰਤਾ। ਫਿਰ ਸਟਾਪ ਲਾਸ ਨੂੰ ਇੱਥੋਂ ਚੁੱਕ ਕੇ ਇਸ ਲਾਲ ਕੈਂਡਲ ਦੇ ਲੋ ਥੱਲੇ ਲੈ ਆਉਣਾ। ਫਿਰ ਉਸ ਤੋਂ ਬਾਅਦ ਆ ਦੇਖੋ ਉੱਤੇ ਜਾਣਾ ਸ਼ੁਰੂ ਕਰਤਾ ਤੇ ਫਿਰ ਉੱਤੇ ਜਾ ਕੇ ਇੱਥੇ ਆਣ ਕੇ ਇੱਕ ਲਾਲ ਕੈਂਡਲ ਬਣਿਆ ਤੇ ਫਿਰ ਇੱਥੇ ਆਪਾਂ ਕੀ ਵੇਟ ਕਰਨਾ? ਫਿਰ ਇੱਥੇ ਆਪਾਂ ਫਿਰ ਵੇਟ ਕਰਨਾ ਹਾਈ ਬ੍ਰੇਕ ਹੋਣ ਦਾ। ਹੁਣ ਇੱਥੇ ਦੇਖੋ ਜਿਹੜਾ ਹਾਈ ਬਣਿਆ ਲੇਟੈਸਟ, ਸਭ ਤੋਂ ਉੱਤੇ ਵਾਲਾ ਜਿਹੜਾ ਹਾਈ ਬਣਿਆ, ਇਸ ਸ਼ੂਟਿੰਗ ਸਟਾਰ ਵਾਲੇ ਕੈਂਡਲ ਨੇ ਬਣਾਇਆ ਸੀ। ਸੋ ਇਹ ਜਿਹੜਾ ਹਾਈ ਬ੍ਰੇਕ ਹੁੰਦਾ, ਇਸ ਕੈਂਡਲ ਨੇ ਇਸ ਹਾਈ ਨੂੰ ਬ੍ਰੇਕ ਕੀਤਾ। ਫਿਰ ਸਟਾਪ ਲਾਸ ਨੂੰ ਦੇਖੋ ਇੱਥੋਂ ਇੱਥੋਂ ਚੁੱਕ ਕੇ ਆਪਾਂ ਇੱਥੇ ਲੈ ਆਉਣਾ, ਇਸ ਹਰੇ ਕੈਂਡਲ ਦੇ ਲੋ ਥੱਲੇ ਲੈ ਲੈ ਆਉਣਾ। ਫਿਰ ਉਸ ਤੋਂ ਬਾਅਦ ਦੇਖੋ ਤੁਸੀਂ ਇੱਥੇ ਆਣ ਕੇ ਮਾਰਕੀਟ ਹੀ ਕਲੋਜ਼ ਹੋ ਗਈ ਸੀ। ਸੋ ਇਸ ਤਰ੍ਹਾਂ ਦੇਖੋ ਤੁਸੀਂ ਕਿੱਥੋਂ ਆਪਾਂ ਸ਼ੁਰੂ ਕਰਕੇ ਤੇ ਕਿੱਡਾ ਵੱਡਾ ਆਪਾਂ ਇਹਦੇ ਵਿੱਚ Profit ਲੈ ਲਿਆ, ਉਹ ਵੀ ਸੇਫ ਤਰੀਕੇ ਦੇ ਨਾਲ। ਹੁਣ ਆਪਣਾ ਸਟਾਪ ਲਾਸ ਇੱਥੇ ਆ ਚੁੱਕਾ ਹੈ। ਹੁਣ ਜੇ ਵਾਪਸ ਮਾਰਕੀਟ ਦੇਖੋ ਇੱਥੋਂ ਥੱਲੇ ਵੀ ਆਉਂਦੀ ਹੈ, ਸੋ ਕੀ ਹੋਊਗਾ? ਆਪਣਾ ਸਟਾਪ ਲਾਸ ਇੱਥੇ ਹੰਟ ਹੋ ਜਾਊਗਾ, ਸਟਾਪ ਲਾਸ ਹਿੱਟ ਹੋ ਜਾਊਗਾ, ਪਰ ਇਹ Profit ਦੇ ਵਿੱਚ ਹੋ ਜਾਊਗਾ, ਬਹੁਤ ਵੱਡੇ Profit ਦੇ ਵਿੱਚ, ਕਿਉਂਕਿ ਆਪਾਂ ਦੇਖੋ ਕਿੱਥੋਂ ਐਂਟਰੀ ਕੀਤੀ, ਕਿੱਥੋਂ ਤੱਕ ਪਹੁੰਚ ਗਏ ਆ। ਤੇ ਜੇ ਦੇਖੋ ਇਹਦੇ ਵਿੱਚ ਤੁਸੀਂ ਪੋਜੀਸ਼ਨਲ ਟ੍ਰੇਡ ਕੀਤੀ ਹੁੰਦੀ ਤੇ ਦੇਖੋ ਇੱਥੋਂ ਵੀ ਸਟਾਪ ਲਾਸ ਹਿੱਟ ਨਹੀਂ ਹੋਇਆ ਤੇ ਅਗਲੇ ਦਿਨ ਵੀ ਤੁਸੀਂ ਦੇਖੋ ਮਾਰਕੀਟ ਇੱਥੋਂ ਤੱਕ ਉੱਤੇ ਗਈ ਹੈ। ਇੱਥੇ ਤੁਸੀਂ ਸਟਾਪ ਲਾਸ ਲੈ ਆਂਦਾ ਸੀ ਹਿਸਾਬ ਦੇ ਨਾਲ, ਇੱਥੇ ਲੈ ਆਂਦਾ ਤੇ ਇੱਥੇ ਆਣ ਕੇ ਹਿੱਟ ਹੋਇਆ ਤੁਹਾਡਾ ਸਟਾਪ ਲਾਸ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸਟਾਪ ਲਾਸ ਨੂੰ ਟ੍ਰੇਲ ਕਰਕੇ ਬਹੁਤ ਵੱਡੇ Profit ਕਰ ਸਕਦੇ ਹੋ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।